ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Narain Singh Chaura ਵੱਲੋਂ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ Badal ਨੂੰ, ਜਦੋਂ sukhbirbadal ਆਪਣੇ ਸਾਥੀਆਂ ਸਮੇਤ ਧਾਰਮਿਕ ਸਜ਼ਾ ਜਿਹੜੀ ਉਹਨਾਂ ਤੇ ਲੱਗੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ, ਉਹਨਾਂ ਨੂੰ ਪੂਰਾ ਕਰ ਰਹੇ ਸੀ। Narain Singh Chaura ਵੱਲੋਂ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਦੂਸਰੇ ਪਾਸੇ ਜਿਵੇਂ ਹੀ ਨਰੈਣ ਸਿੰਘ ਨੇ ਚੌ- ਚੌੜਾ ਨੇ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ, ਉਸ ਦੇ ਅੰਗ ਰੱਖਿਅਕ ਵੱਲੋਂ ਦਬੋਚ ਲਿਆ ਗਿਆ। ਮਾਮਲਾ ਠੰਡਾ ਪੈ ਗਿਆ। ਵਾਰ-ਵਾਰ ਰਿਮਾਂਡ ਲਿਆ ਗਿਆ Narain Singh Chaura ਦਾ। Narain Singh Chaura ਨੂੰ ਕਿੱਥੋਂ ਹਥਿਆਰ ਬਰਾਮਦ ਹੋਇਆ ਹੈ? ਲਾਇਸੈਂਸੀ ਸੀ, ਗੈਰ ਲਾਇਸੈਂਸੀ ਸੀ? ਲਖਮੀਰਪੁਰ ਦੀ ਘਟਨਾ ਦੱਸੀ ਗਈ, ਉਹਦੇ ਨਾਲ ਜੋੜਿਆ ਗਿਆ। ਕਈ ਵੱਡੇ ਪੱਤਰਕਾਰ ਕਹਿ ਰਹੇ ਨੇ ਕਿ ਇਹ ਤਾਣਾ ਬੁਣਾ ਤਾਣਾ ਬਾਣਾ ਜਿਹੜਾ ਹੈ ਪੁਲਿਸ ਵੱਲੋਂ ਨਜਾਇਜ਼ ਤਰੀਕੇ ਦੇ ਨਾਲ ਬੁਣਿਆ ਗਿਆ, ਕਿਉਂਕਿ ਵਾਰ-ਵਾਰ ਰਿਮਾਂਡ ਲੈਣਾ ਚਾਹੁੰਦੀ ਸੀ Narain Singh Chaura ਦਾ। Narain Singh Chaura ਨੇ ਸਾਫ਼-ਸਾਫ਼ ਦੱਸ ਦਿੱਤਾ ਕਿ ਮੈਂ ਭਾਵੁਕ ਹੋ ਕੇ ਜਿਹੜਾ ਸੁਖਬੀਰ ਸਿੰਘ Badal ਤੇ ਗੋਲੀ ਚਲਾਈ ਹੈ, ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਜੇਕਰ ਨਿਸ਼ਾਨਾ ਨਾ ਚੁੱਕਦਾ ਤੇ ਮਰ ਵੀ ਸਕਦੇ ਸੀ। sukhbirbadal ਵੀ ਉਹਨਾਂ ਦਿਨਾਂ ਦੇ ਵਿੱਚ ਕਨਫਿਊਜ਼ਨ ਸੀ। ਬਿਕਰਮਜੀਤ ਸਿੰਘ Majithia ਨੇ, ਜਿਹੜੇ ਡੀਜੀਪੀ ਨੇ ਭੁੱਲਰ ਸਾਹਿਬ ਹੋਣੀ, ਉਹਨਾਂ ਦਾ ਵਿਰੋਧ ਕੀਤਾ ਕਿ ਸਿੱਧੇ ਸੰਬੰਧ ਨੇ Narain Singh Chaura ਦੇ। Narain Singh Chaura ਦੀ ਗੱਲਬਾਤ ਹੋਈ ਹੈ ਪੁਲਿਸ ਅਧਿਕਾਰੀਆਂ ਦੇ ਨਾਲ, ਉਹਨਾਂ ਦੀ ਸ਼ਹਿ ਤੇ ਕੰਮ ਹੋਇਆ ਹੈ। ਇੰਜ ਲੱਗਦਾ ਹੈ ਜਿਵੇਂ ਬਿਕਰਮਜੀਤ ਸਿੰਘ Majithia ਦਾ ਅੰਮ੍ਰਿਤਸਰ ਦੇ ਡੀਜੀਪੀ ਦੇ ਨਾਲ ਸਮਝੌਤਾ ਹੋ ਗਿਆ ਹੋਵੇ। ਕਿਆਸਾਂ ਲਗਾਈਆਂ ਜਾ ਰਹੀਆਂ ਨੇ ਕਿ ਹੁਣ ਕਿਸੇ ਵੀ ਤਰ੍ਹਾਂ ਦਾ ਪਲਟਵਾਰ ਬਿਕਰਮਜੀਤ ਸਿੰਘ Majithia ਵੱਲੋਂ ਨਹੀਂ ਕੀਤਾ ਜਾ ਰਿਹਾ। ਇੱਕ ਪਾਸੇ ਭਾਵੁਕ ਹੋਏ Narain Singh Chaura ਨੇ, Narain Singh Chaura ਜਿਹੜੇ ਨੇ ਉਹਨਾਂ ਦਾ ਚਲਾਨ ਪੇਸ਼ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਉਹਨੂੰ ਪਤਾ ਲੱਗੇਗਾ ਕਿ Narain Singh Chaura ਵੱਲੋਂ ਜਿਹੜੇ ਹੋਰ ਵੀ ਕੋਈ ਕਬੂਲਨਾਮੇ ਕੀਤੇ ਜਾਂਦੇ ਨੇ। ਲੇਕਿਨ ਇੱਧਰ ਕਿਆਸ ਲਗਾਈਆਂ ਇਹ ਲਗਾਈਆਂ ਜਾ ਰਹੀਆਂ ਨੇ ਕਿ ਇੰਜ ਲੱਗਦਾ ਹੈ ਜਿਵੇਂ ਬਿਕਰਮਜੀਤ ਸਿੰਘ Majithia ਅਤੇ ਸ਼੍ਰੀ ਅੰਮ੍ਰਿਤਸਰ ਦੇ ਡੀਜੀਪੀ ਭੁੱਲਰ ਗੁਰਪ੍ਰੀਤ ਜਿਹੜੇ ਨੇ ਉਹਨਾਂ ਦੀ ਆਪਸੀ ਸਮਝੌਤਾ ਹੋ ਗਿਆ ਹੋਵੇ, ਜਿਵੇਂ ਇੱਕ ਗੱਲ ਤੇ ਸਹਿਮਤ ਹੋ ਗਏ ਹੋਣ। ਤੇ ਮਿਲੀ ਭੁਗਤ ਕਿਹਨਾਂ ਦੀ ਹੈ? ਕਿਉਂਕਿ ਵਾਰ-ਵਾਰ ਇਲਜ਼ਾਮ ਲਗਾਏ ਗਏ ਕਿ ਆਮ ਆਦਮੀ ਪਾਰਟੀ ਵੱਲੋਂ ਹੀ ਹਮਲਾ ਕਰਵਾਇਆ ਗਿਆ, ਆਮ ਆਦਮੀ ਪਾਰਟੀ ਦੀ ਮੁੱਖ ਦੇਣ ਹੈ। ਲੇਕਿਨ ਅਦਾਲਤ ਨੇ ਇਹ ਸਾਰੀਆਂ ਚੀਜ਼ਾਂ ਨੂੰ ਝੂਠਾ ਦੱਸਿਆ ਹੈ। ਉਹਨਾਂ ਨੇ ਕਿਹਾ ਕਿ Narain Singh Chaura ਤਾਂ ਮੰਨ ਹੀ ਰਹੇ ਨੇ ਕਿ ਮੈਂ ਭਾਵੁਕ ਹੋਇਆ ਸੀ, ਇਮੋਸ਼ਨਲ ਹੋਇਆ ਸੀ, ਕਿ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ ਕਰਨ ਵਾਲੇ ਲੋਕਾਂ ਦੀ ਸਹਾਇਤਾ ਕੀਤੀ ਹੋਵੇ, ਜਿਨ੍ਹਾਂ ਨੇ ਬਹਿਬਲ ਕਲਾਂ ਦਾ ਗੋਲੀ ਕਾਂਡ ਕਰਵਾਇਆ ਹੋਵੇ, ਤੇ ਉਹਨਾਂ ਨੂੰ ਥੋੜ੍ਹੀ ਜਿਹੀ ਧਾਰਮਿਕ ਸਜ਼ਾ ਦੇ ਕੇ ਤੇ ਉਹਨਾਂ ਦਾ ਉਹਨਾਂ ਨੂੰ ਟਾਲ ਮਟੋਲ ਤੇ ਲਾ ਦੇਣਾ, ਯਾਨੀ ਕਿ ਸਿੱਖ ਪੰਥ ਗੁੱਸੇ ਵਿੱਚ ਸੀ, ਇਸ ਕਰਕੇ ਮੈਂ ਜਿਹੜਾ ਹੈ ਹਮਲਾ ਕੀਤਾ ਹੈ। ਉਧਰ ਬਿਕਰਮਜੀਤ ਸਿੰਘ Majithia ਅਤੇ ਜਿਹੜੇ ਸ਼੍ਰੀ ਅੰਮ੍ਰਿਤਸਰ ਦੇ ਡੀਜੀਪੀ ਨੇ ਉਹਨਾਂ ਦਾ ਸਮਝੌਤਾ ਹੋਣ ਦੀਆਂ ਜਿਹੜੀਆਂ ਸੰਭਾਵਨਾ ਕਿਆਸਾਂ ਲਗਾਈਆਂ ਜਾ ਰਹੀਆਂ ਨੇ। ਧੰਨਵਾਦ।